ਹਥਿਆਰਾਂ ਦੀ ਰਿਕਵਰੀ ਦੌਰਾਨ ਮੁੱਠਭੇੜ ਹੋਈ ਹੈ। ਮੁਲਜ਼ਮ ਗੁਰਦੀਪ ਸਿੰਘ ਮਾਨਾ ਦੇ ਪੈਰ 'ਚ ਗੋਲੀ ਵੱਜੀ ਹੈ। ਦੱਸ ਦਈਏ ਕਿ ਚੂਹੜਚੱਕ ਲਿੰਕ ਰੋਡ ਨੇੜੇ ਮੁੱਠਭੇੜ ਹੋਈ ਹੈ। ਤਾਂ ਵੱਡੀ ਖਬਰ ਆ ਰਹੀ ਹੈ, ਦੱਸ ਦਈਏ ਕਿ ਮੋਗਾ ਤੋਂ, ਜਿੱਥੇ ਕਿ ਪੁਲਿਸ ਤੇ ਬਦਮਾਸ਼ਾਂ ਵਿਚਾਲੇ encounter ਹੋਇਆ, ਮੁੱਠਭੇੜ ਹੋਈ ਹੈ। ਦੱਸ ਦਈਏ ਕਿ ਹਥਿਆਰਾਂ ਦੀ ਰਿਕਵਰੀ ਦੌਰਾਨ ਜੇ ਹੋਇਆ ਪੂਰੀ ਮੁੱਠਭੇੜ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਗੁਰਦੀਪ ਸਿੰਘ ਮਾਨਾ ਦੇ ਪੈਰ 'ਚ ਗੋਲੀ ਲੱਗੀ ਹੈ ਇਸ ਮੁੱਠਭੇੜ ਦੌਰਾਨ ਤੇ ਚੂਹੜਚੱਕ ਲਿੰਕ ਰੋਡ ਦੇ ਨੇੜੇ ਮੁੱਠਭੇੜ ਹੋਈ ਹੈ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਮੋਗਾ ਤੋਂ, ਜਿੱਥੇ ਕਿ ਪੁਲਿਸ ਤੇ ਬਦਮਾਸ਼ਾਂ ਵਿਚਾਲੇ encounter ਹੋਇਆ। ਦੱਸ ਦਈਏ ਕਿ ਲਗਾਤਾਰ ਜੋ ਹੈ ਪੁਲਿਸ ਵੱਲੋਂ ਇਸ ਤਰ੍ਹਾਂ ਬਦਮਾਸ਼ ਜੋ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਤਾਂ ਮੋਗਾ ਤੋਂ ਖਬਰ ਹੈ, ਜਿੱਥੇ ਕਿ ਪੁਲਿਸ ਤੇ ਬਦਮਾਸ਼ ਵਿਚਾਲੇ encounter ਹੋਇਆ, ਚੂਹੜਚੱਕ ਲਿੰਕ ਰੋਡ ਨੇੜੇ ਮੁੱਠਭੇੜ ਹੋਈ ਹੈ। ਹਥਿਆਰਾਂ ਦੀ ਰਿਕਵਰੀ ਕਰਵਾਉਣ ਲਈ ਇਸ ਮੁਲਜ਼ਮ ਨੂੰ ਖੜਿਆ ਗਿਆ ਸੀ। ਮੁਲਜ਼ਮ ਗੁਰਦੀਪ ਸਿੰਘ ਮਾਨਾ ਇਸ ਦਾ ਨਾਂ ਦੱਸਿਆ ਜਾ ਰਿਹਾ। ਦੱਸ ਦਈਏ ਕਿ ਇਸ ਖਬਰ ਤੇ ਸਾਡੇ ਸਹਿਯੋਗੀ ਦੀਪਕ ਸਿੰਗਲਾ ਜੁੜੇ ਹੋਏ ਨੇ। ਤਾਂ ਦੀਪਕ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕੀ ਇਹ ਪੂਰਾ ਮਾਮਲਾ ਜੋ ਹੈ, ਇਸ ਜੋ ਮੁੱਠਭੇੜ ਹੋਈ ਹੈ, ਕੀ ਹੈ ਪੂਰੀ ਖਬਰ?
ਅ, ਬਿਲਕੁਲ ਗੁਰਬੇਜ, ਅ, ਜਿਹੜਾ ਇਹ ਮਾਮਲਾ ਹੈ, ਅੱਜ encounter ਹੋਇਆ ਜਿਹੜਾ ਪੁਲਿਸ ਨੇ ਚੂੜਚੱਕ ਔਰ ਢੁੱਡੀਕੇ ਲਿੰਕ ਰੋਡ ਤੇ ਇੱਕ ਨਹਿਰ ਦੇ ਨੇੜੇ ਜਿਹੜਾ ਇੱਕ encounter ਕੀਤਾ ਹੈ। ਇੱਕ ਜਿਹੜਾ ਗੁਰਦੀਪ ਸਿੰਘ ਮਾਨਾ, ਜਿਹੜਾ ਇਹ ਕੈਟਾਗਰੀ ਦਾ ਗੈਂਗਸਟਰ ਹੈ, ਜਿਹਨੂੰ ਕੱਲ ਅਰੈਸਟ ਕੀਤਾ ਸੀ, B M W arrest ਕੀਤੀ ਸੀ, ਗ- ਹਿਰਾਸਤ ਚ ਲਿੱਤੀ ਸੀ ਔਰ ਉਸ ਤੋਂ ਇਲਾਵਾ ਚਾਰ ਸੌ ਗ੍ਰਾਮ ਹੈਰੋਇਨ ਔਰ ਇੱਕ ਵੈਪਨ ਵੀ ਰਿਕਵਰ ਕੀਤਾ ਸੀ। ਚਾਰ ਜਿੰਦਾ ਰਾਉਂਡ ਜਿਹੜੇ ਹੈ ਉਹ ਰਿਕਵਰ ਕੀਤੇ ਸੀ। ਉਸੇ ਦੀ ਨਿਸ਼ਾਨਦੇਹੀ ਤੇ ਅੱਜ ਪੁਲਿਸ ਅਸਲਾ ਰਿਕਵਰ ਕਰਨ ਆਈ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਜਿੱਥੇ ਇੱਥੇ ਇੱਕ ਅ, ਪਿਸਟਲ ਵੀ ਪਈ ਹੈ। ਇਹੀ ਜਿਹੜਾ ਅਸਲਾ ਜਿਹੜਾ ਰਿਕਵਰ ਕਰਾਉਣ ਆਈ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਗੁਰਬਾਜ ਅ, ਕਰਾਉਣ ਆਈ ਸੀ ਔਰ ਜਦੋਂ ਅਸਲਾ ਰਿਕਵਰ ਕਰਨ ਲੱਗਾ, ਉਸੇ ਪਿਸਤੌਲ ਨਾਲ ਜਿਹੜਾ ਪੁਲਿਸ ਤੇ ਫਾਇਰ ਕਰ ਦਿੱਤਾ। ਦੋ ਫਾਇਰ ਜਿਹੜੇ ਆ ਪੁਲਿਸ ਤੇ ਗੁਰਦੀਪ ਸਿੰਘ ਮਾਨਾ ਨੇ ਕੀਤੇ ਆ, ਕਿਉਂਕਿ ਉਹਦੇ ਤੇ ਪਹਿਲਾਂ ਵੀ ਬਿਆਲੀ ਦੇ ਕਰੀਬ ਮਾਮਲੇ ਦਰਜ ਹੈ ਔਰ ਅੱਜ ਪੁਲਿਸ ਉਸ ਤੋਂ ਅਸਲਾ ਰਿਕਵਰ ਕਰਾਉਣ ਆਈ ਸੀ। ਕੱਲ ਪੁਲਿਸ ਨੇ ਉਸ ਨੂੰ ਅਰੈਸਟ ਕੀਤਾ ਸੀ ਔਰ ਪੁਲਿਸ ਨੇ ਜਵਾਬੀ ਫਾਇਰ ਕੀਤੇ, ਪੰਜ ਦੇ ਕਰੀਬ ਜਿਹੜੇ ਆ ਫਾਇਰ ਹੋਏ ਸੀ। ਉਸ ਤੋਂ ਬਾਅਦ ਜਿਹੜਾ ਜ- ਇੱਕ ਗੋਲੀ ਹੈ ਜਿਹੜੀ ਗੁਰਦੀਪ ਸਿੰਘ ਮਾਨਾ ਦੇ ਪੈਰ ਦੇ ਵਿੱਚ ਲੱਗੀ, ਜਿਸ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ। ਸਾਡੇ ਨਾਲ ਡੀਐਸਪੀ ਨੇ ਉਹਨਾਂ ਲਵਦੀਪ ਸਿੰਘ, ਉਹਨਾਂ ਨਾਲ ਗੱਲ ਕਰ ਲੈਂਦੇ ਆ ਕੀ ਕਹਿਣਾ ਉਹਨਾਂ ਦਾ। ਅ, ਡਿਪਟੀ ਸਾਹਿਬ, encounter ਇੱਕ ਫੇਰ ਹੋਇਆ ਹੈ। ਅ, ਅਕਸਰ ਜਿਹੜੇ encounter ਹੁੰਦੇ ਆ ਉਹ ਜਦੋਂ ਰਿਕਵਰ ਕਰਾਉਣ ਜਾਂਦੇ ਪਿਸਟਲ ਉਦੋਂ ਹੀ ਹੁੰਦੇ ਆ। ਕੀ ਕਹੋਗੇ, ਅੱਜ ਫੇਰ ਇੱਕ encounter ਕੀਤਾ ਗਿਆ?
ਇਹ ਅ, ਪਰਸੋਂ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਅ, ਇੱਕ ਗੈਂਗਸਟਰ ਸੀਗਾ ਗੁਰਦੀਪ ਸਿੰਘ ਮਾਨਾ, ਬਰਨਾਲੇ ਜ਼ਿਲ੍ਹੇ ਦਾ, ਉਹਦੇ ਤੇ ਬਿਆਲੀ ਪਰਚੇ ਆ, ਤੇ ਇੱਕ ਕੁਲਵਿੰਦਰ ਕਿੰਦੂ ਸੀ, ਉਹ ਇਸੇ ਪਿੰਡ ਦਾ ਸੀ। ਤੇ ਇਹ ਸਪੌਟ ਜਿਹੜਾ ਹੈ, ਇਹ ਵ- ਵਰਤਦੇ ਸੀ ਉਹਨੂੰ ਨਸ਼ਾ ਵੇਚਣ ਵਾਸਤੇ, ਕਿਉਂਕਿ ਸੁੰਨਾ ਥਾਂ ਹੈ। ਤੇ ਉਹਦੇ ਅ, ਜਦੋਂ ਅਸੀਂ ਪਰਚਾ ਦਿੱਤਾ, ਇੱਕ ਵੈਪਨ ਮਿਲਿਆ ਸੀ ਉਹਦੇ ਕੋਲੋਂ, ਤੇ ਇੱਕ ਉਹਦੀ ਨਿਸ਼ਾਨਦੇਹੀ ਤੇ ਅਸੀਂ ਅੱਜ ਇੱਥੋਂ ਬਰਾਮਦ ਕਰਾਉਣਾ ਸੀ ਇਸ ਜਗ੍ਹਾ ਤੋਂ। ਤੇ ਬਾ ਦੱਬ ਕੇ ਰੱਖਿਆ ਸੀ।
ਇਹ ਛੁਪਾ ਕੇ ਰੱਖਿਆ ਹੋਇਆ ਸੀ, ਦੱਬ ਕੇ ਰੱਖਿਆ ਹੋਇਆ ਸੀ?
ਬਰਾ- ਜਦੋਂ ਬਾਰਿਸ਼ ਹੋ ਰਹੀ ਸੀ ਤੇ ਉਹਨੇ ਧੱਕਾ ਮਾਰ ਕੇ ਪੁਲਿਸ ਮੁਲਾਜ਼ਮ ਨੂੰ, ਤੇ ਉਹ ਪਹਿਲਾਂ ਹੀ ਲੋਡ ਸੀ, ਲਿਫਾਫੇ ਚੋਂ ਕੱਢਿਆ, ਕੱਢ ਕੇ ਤੇ ਉਹਨੇ ਇਸ ਤਰੀਕੇ ਨਾਲ ਫਾਇਰ ਕੀਤਾ, ਇੱਕ ਸਾਹਮਣੇ ਦਰਖਤ 'ਚ ਲੱਗਿਆ, ਇੱਕ ਉਹ ਪਰਲੇ ਪਾਸੇ ਥੱਲੇ ਲੱਗਿਆ, ਜਿਹਦੇ ਮੁਲਾਜ਼ਮਾਂ ਦੀ ਉਹ ਦਰਖਤ ਕਰਕੇ ਬਚਤ ਹੋ ਗਈ। ਤੇ ਕ੍ਰਾਸ ਫਾਇਰ, ਪਹਿਲਾਂ ਹਵਾਈ ਫਾਇਰ ਕੀਤਾ, ਬਟ ਉਹ ਨਹੀਂ, ਉਹਨੇ ਵੈਪਨ ਥੱਲੇ ਸਿੱਟਿਆ, ਫਿਰ ਉਹਦੇ ਇੱਕ ਫਾਇਰ ਲੱਤ ਤੇ ਲੱਗਿਆ, ਜਿਹਦੇ ਨਾਲ ਡਿੱਗ ਪਿਆ। ਆ ਇੱਥੇ ਬਲੱਡ ਹੈ, ਉਹ ਵੈਪਨ ਹੈ।
ਅ, ਕਿੰਨੇ ਫਾਇਰ ਉਹਦੇ ਵੱਲੋਂ ਕੀਤੇ ਗਏ ਔਰ ਪੁਲਿਸ ਵੱਲੋਂ ਜਵਾਬੀ ਫਾਇਰ ਚ ਕਿੰਨੇ ਫਾਇਰ ਕੀਤੇ ਗਏ?
ਦੋ ਫਾਇਰ ਉਹਦੇ ਵੱਲੋਂ ਤੇ ਪੰਜ ਫਾਇਰ ਜਿਹੜੇ ਸੀਗੇ ਉਹਦੇ ਆਪਣਾ ਸਾਡੀ ਮੁਲਾਜ਼ਮ ਵੱਲੋਂ ਕੀਤੇ ਗਏ।
ਉਹਦੇ ਫਾਇਰ ਲੱਗਾ ਵੀ ਹੈ ਜੀ ਕੋਈ?
ਉਹਦੇ ਲੱਤ ਤੇ ਲੱਗਿਆ ਹੋਇਆ।
ਇਹ ਇਕੱਲੇ ਨੂੰ ਹੀ ਲੈ ਕੇ ਆਂਦਾ ਸੀ ਜਾਂ ਕੋਈ ਹੋਰ ਵੀ ਸਾਥੀ ਸੀਗਾ ਇਹਦਾ?
ਇਕੱਲੇ ਨੂੰ ਲਿਆਂਦਾ ਸੀ।
ਇਹਦੇ ਤੇ ਪਹਿਲਾਂ ਕਾਫੀ ਮਾਮਲੇ ਦਰਜ ਹੈ ਸਰ, ਹੋਰ ਕੀ ਕੀ ਇੱਥੋਂ ਰਿਕਵਰ ਕਰਾਉਣਾ ਸੀਗਾ ਇਹਦੇ?
ਬਿਆਲੀ ਮੁਕੱਦਮੇ ਸੀ ਇਹਦੇ ਤੇ। ਇਹਦੇ ਕੋਲੋਂ ਪਿਸਟਲ ਇੱਕ ਰਿਕਵਰ ਕਰਾਉਣ ਵਾਸਤੇ ਲੈ ਕੇ ਆਈ ਸੀ ਸਾਡੀ ਸੀ ਆਈ ਏ ਦੀ ਟੀਮ।
ਹੋਰ ਕੁਝ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ, ਜਿਸ ਤਰ੍ਹਾਂ ਕੱਲ੍ਹ ਉਹਨੂੰ ਅਰੈਸਟ ਕੀਤਾ ਗਿਆ, B M W ਗੱਡੀ ਫੜੀ ਗਈ, ਉਹਦੇ ਕੋਲੋਂ ਚਾਰ ਸੌ ਗ੍ਰਾਮ ਹੀਰੋਇਨ ਫੜੀ ਗਈ?
ਹਾਂ, ਉਹਦਾ ਇਹੀ ਕੰਮ ਕਰਦਾ ਸੀ ਧੰਦਾ। ਇੱਥੇ ਦਾ ਮੁਲਾਜ਼ਮ ਦੂਜਾ ਜਿਹੜਾ ਇਹਦਾ ਸਾਥੀ ਸੀ ਕਿੰਦੂ, ਕੁਲਵਿੰਦਰ ਕਿੰਦੂ, ਉਹ ਇੱਥੋਂ ਦਾ ਸੀ ਤੇ ਉਹ ਇਸ ਏਰੀਏ ਦੇ ਵਿੱਚ ਵਿੱਚ ਹੁਣ ਜੇ ਸਰਗਰਮ ਹੋਇਆ ਸੀਗਾ ਵੀ ਇੱਥੇ ਵੇਚਣ ਦੇ ਵਾਸਤੇ ਤੇ ਹੋਰ ਵਾਰਦਾਤਾਂ ਨੂੰ ਅੰਜਾਮ ਦੇਣ ਵਾਸਤੇ। ਬਟ ਇਹ ਆ ਵੀ ਸਾਡੀ ਸੀ ਆਈ ਏ ਦੀ ਟੀਮ ਜਿਹੜੀ ਹੈ ਉਹ ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਮੈਨੂਅਲੀ ਤੇ ਇਲੈਕਟ੍ਰੀਕਲੀ ਜਿਹੜੇ ਸਾਡੇ ਜਿੰਨੇ ਵੀ ਹੈਗੇ ਸੋਰਸਸ, ਉਹਨਾਂ ਰਾਹੀਂ ਪੂਰੀ ਤਤਪਰ ਰਹਿੰਦੀ ਹੈ ਤੇ ਇਹੋ ਜਿਹੇ ਮਾੜੇ ਅਨਸਰਾਂ ਨੂੰ ਅਸੀਂ ਸਮੇਂ-ਸਮੇਂ ਤੇ ਫੜ ਕੇ ਤੇ ਜੇਲ੍ਹਾਂ ਦੇ ਵਿੱਚ ਡੱਕ ਦਿੰਦੇ ਹਾਂ।
ਡਿਪਟੀ ਸਾਹਿਬ, ਹੋਰ ਵੀ ਪੁੱਛਗਿੱਛ ਹੋਈ ਹੋਊਗੀ, ਉਹ ਤੇ ਉਹ ਚਾਰ ਸੌ ਗ੍ਰਾਮ ਹੀਰੋਇਨ ਜਿਹੜੀ ਬਰਾਮਦ ਕੀਤੀ ਸੀ ਕਿੱਥੋਂ ਲੈ ਕੇ ਆਇਆ ਸੀਗਾ ਔਰ ਕੀ ਉਹਦੇ ਬੈਕਵਰਡ ਫਾਰਵਰਡ ਲਿੰਕ ਕੋਈ ਸਾਹਮਣੇ ਆਏ ਹੋਣ?
ਅਜੇ ਅਸੀਂ ਸਾਨੂੰ ਪੁੱਛਗਿੱਛ ਇਹੀ ਸੀਗਾ ਵੀ ਪਿਸਟਲ ਉਹਨੇ ਦੱਸਿਆ ਸੀ, ਉਹਦੀ ਰਿਕਵਰੀ ਵਾਸਤੇ ਆਏ ਸੀ ਤੇ ਹੁਣ ਗਾਂਹ ਨੈਕਸਟ ਉਹਦੇ ਕੋਲੋਂ ਅਜੇ ਤਾਂ ਫਿਲਹਾਲ ਜੇਰੇ ਇਲਾਜ ਹੈ ਹਸਪੀਟਲ ਸਿਵਲ ਹਸਪਤਾਲ ਮੋਗਾ, ਤੇ ਹੋਰ ਉਹਦੀ ਜਦੋਂ ਠੀਕ ਹੋਣ ਤੇ ਸਿਹਤਯਾਬ ਹੋਣ ਤੇ ਅਸੀਂ ਅਗਲੇਰੀ ਪੁੱਛਗਿੱਛ ਪੂਰੀ ਕਰਾਂਗੇ ਵੀ ਕਿਹਨਾਂ ਕਿਹਨਾਂ ਨੂੰ ਇੱਥੇ ਵੇਚਦਾ ਸੀ ਤੇ ਪਿੱਛੋਂ ਲਿਆਉਣ ਦਾ ਉਹਦਾ ਕੀ ਸੋਰਸ ਸੀ।
ਇਹ ਕਿੱਥੋਂ ਲੈ ਕੇ ਆਇਆ ਸੀਗਾ ਜੀ ਅਸਲਾ ਔਰ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ?
ਇਹ ਹਜੇ ਤਫਤੀਸ਼ ਦਾ ਪਾਰਟ ਹੈ।
ਬਿਲਕੁਲ ਤਫਤੀਸ਼ ਦਾ ਪਾਰਟ ਹੈ ਜਿਹੜਾ ਦੱਸਿਆ ਜਾ ਰਿਹਾ ਕਿ ਉਹਦੇ ਵੱਲੋਂ ਦੋ ਜਿਹੜੇ ਫਾਇਰ ਪੁਲਿਸ ਤੇ ਕੀਤੇ ਗਏ, ਹਾਲਾਂਕਿ ਇੱਕ ਫਾਇਰ ਜਿਹੜਾ ਪੇਟ ਤੇ ਲੱਗਾ ਸੀ ਔਰ ਦੂਜਾ ਫਾਇਰ ਜਿਹੜਾ ਉਹ ਖਾਲੀ ਨਿਕਲ ਗਿਆ, ਲੇਕਿਨ ਪੁਲਿਸ ਵੱਲੋਂ ਜਿਹੜੀ ਜਵਾਬੀ ਫਾਇਰਿੰਗ ਕੀਤੀ ਗਈ ਹੈ, ਪੰਜ ਫਾਇਰ ਕੀਤੇ ਗਏ ਆ, ਉਹਦੇ ਵਿੱਚੋਂ ਜਿਹੜੀ ਹੈ ਇੱਕ ਫਾਇਰ ਹੈ ਉਹਦੀ ਜਿਹੜੀ ਹੈ ਲੱਤ ਤੇ ਲੱਗਾ, ਜਿਸ ਦੇ ਦੌਰਾਨ ਉਹ ਜ਼ਖਮੀ ਹੋ ਗਿਆ ਔਰ ਜ਼ਖਮੀ ਤੋਂ ਬਾਅਦ ਉਹਨੂੰ ਮੋਗਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸੇ ਜਗ੍ਹਾ ਤੇ ਜਿਹੜਾ ਇੱਕ ਜਗ੍ਹਾ ਤੇ ਇੱਥੇ ਖੂਨ ਉਹਦਾ ਡੁੱਲਿਆ ਗੁਰਬਾਜ ਗੁਰਦੀਪ ਸਿੰਘ ਮਾਨਾ ਦਾ ਔਰ ਦੂਜੇ ਪਾਸੇ ਪਿਸਟਲ ਜਿਹੜੀ ਹੈ, ਜਿਹੜੀ ਰਿਕਵਰ ਕਰਾਉਣਾ ਸੀ ਪਿਸਟਲ, ਉਹ ਵੀ ਇੱਥੋਂ ਬਰਾਮਦ ਪੁਲਿਸ ਨੇ ਕਰ ਲਈ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਉਹ ਕਿਸ ਤਰ੍ਹਾਂ ਜਿਹੜਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਔਰ ਅੱਜ ਇੱਕ ਹੋਰ ਐਨਕਾਊਂਟਰ ਹੋਇਆ ਕਿਉਂਕਿ ਗੁਰਦੀਪ ਸਿੰਘ ਮਾਨਾ ਜਿਹੜਾ ਦੱਸਿਆ ਜਾ ਰਿਹਾ ਉਹਦੇ ਤੇ ਬਿਆਲੀ ਪਰਚੇ ਪਹਿਲਾਂ ਦਰਜ ਹੈ, ਕਿਉਂਕਿ ਪੁਲਿਸ ਨੇ ਉਹਨੂੰ ਕੱਲ੍ਹ ਪਕੜਿਆ ਸੀ ਜਿਹਦੇ ਕੋਲੋਂ ਚਾਰ ਸੌ ਗ੍ਰਾਮ ਹੀਰੋਇਨ ਫੜੀ ਗਈ ਸੀ ਔਰ ਇੱਕ B M W ਔਰ ਉਹਦੇ ਨਾਲ ਇੱਕ ਉਹਦਾ ਸਾਥੀ ਵੀ ਜਿਹੜਾ ਉਹ ਵੀ ਹਿਰਾਸਤ ਦੇ ਵਿੱਚ ਲਿਆ ਸੀ। ਲੇਕਿਨ ਅੱਜ ਗੁਰਦੀਪ ਸਿੰਘ ਮਾਨਾ ਨੂੰ ਪੁਲਿਸ ਇਕੱਲੇ ਨੂੰ ਲੈ ਕੇ ਆਈ ਸੀ ਕਿਉਂਕਿ ਪੁੱਛਗਿੱਛ ਦੌਰਾਨ ਪਤਾ ਲੱਗਾ ਸੀ ਕਿ ਉਹਦੇ ਕੋਲ ਇੱਕ ਵੈਪਨ ਹੈ ਜਿਹੜਾ ਛੁਪਾ ਕੇ ਰੱਖਿਆ ਹੋਇਆ ਹੈ। ਇਸੇ ਨਹਿਰ ਦੇ ਨਾਲ ਜਿਹੜਾ ਪੇੜ ਦੇ ਥੱਲੇ ਛੁਪਾ ਕੇ ਉਹਨੂੰ ਰੱਖਿਆ ਗਿਆ ਸੀਗਾ ਵੈਪਨ ਨੂੰ ਔਰ ਉਹੀ ਰਿਕਵਰ ਕਰਾਉਣ ਜਿਹੜੀ ਹੈ ਪੁਲਿਸ ਅੱਜ ਇੱਥੇ ਪਹੁੰਚੀ ਸੀ। ਲੇਕਿਨ ਜਦੋਂ ਉਸ ਨੂੰ ਰਿਕਵਰ ਕਰਾਉਣ ਲੱਗੀ ਤਾਂ ਉਸੇ ਪਿਸਟਲ ਦੇ ਨਾਲ ਪੁਲਿਸ ਤੇ ਫਾਇਰ ਕੀਤੇ। ਹਾਲਾਂਕਿ ਪੁਲਿਸ ਦਾ ਇਸ ਗੋਲੀ ਦੇ ਵਿੱਚ ਜਿਹੜਾ ਬਚਾ ਰਿਹਾ, ਲੇਕਿਨ ਪੁਲਿਸ ਵੱਲੋਂ ਜਿਹੜੇ ਫਾਇਰ ਕੀਤੇ ਗਏ ਸੀ, ਕਿਉਂਕਿ ਪਹਿਲਾਂ ਪੁਲਿਸ ਵੱਲੋਂ ਹਵਾਈ ਫਾਇਰ ਕੀਤੇ ਗਏ, ਉਸ ਤੋਂ ਬਾਅਦ ਅਗਰ ਉਹ ਜਦੋਂ ਭੱਜਣ ਦੀ ਫਿਰਾਕ ਦੇ ਵਿੱਚ ਸੀਗਾ ਪੁਲਿਸ ਨੇ ਇੱਕ ਗੋਲੀ ਹੋਰ ਜਿਹੜੀ ਉਹਦੇ ਪੈਰ ਦੇ ਵਿੱਚ ਮਾਰੀ, ਜਿਹੜੀ ਉਹਦੇ ਪੈਰ ਦੇ ਵਿੱਚ ਲੱਗੀ ਹੈ, ਜਿਸ ਤੋਂ ਬਾਅਦ ਉਹ ਜ਼ਖਮੀ ਹੋ ਗਿਆ ਔਰ ਉਹਨੂੰ ਮੋਗਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਗਿਆ। ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਸਰਕਲ ਬਣਾਇਆ ਗਿਆ ਹੈ, ਇਸ ਸਰਕਲ ਦੇ ਵਿੱਚ ਇੱਕ ਖਾਲੀ ਖੋਲ ਜਿਹੜਾ ਉਹ ਪਿਆ ਹੋਇਆ ਔਰ ਇੱਕ ਖੋਲ ਦੂਜੇ ਸਰਕਲ ਦੇ ਵਿੱਚ ਪਿਆ ਹੋਇਆ। ਇਹ ਜਿਹੜੇ ਖੋਲ ਹੈ, ਉਹਦੇ ਵੱਲੋਂ ਜਿਹੜੀ ਗੋਲੀ ਚਲਾਈ ਗਈ ਸੀ ਉਹ ਦੱਸੇ ਜਾ ਰਹੇ ਨੇ ਔਰ ਦੂਜੇ ਪਾਸੇ ਜਿਹੜੀ ਪਿਸਟਲ ਹੈ, ਪਿਸਟਲ ਵੀ ਇੱਥੇ ਹੀ ਪਈ ਹੈ। ਔਰ ਜਿਹੜਾ ਗੁਰਦੀਪ ਸਿੰਘ ਮਾਨਾ ਜਿਹੜਾ ਜ਼ਖਮੀ ਹੈ, ਉਹਨੂੰ ਮੋਗਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਜਿਹੜਾ ਐਡਮਿਟ ਕਰਵਾਇਆ ਗਿਆ।
ਜੀ ਜੀ
ਹਾਲਾਂਕਿ ਉਹਦੇ ਪੈਰ ਤੇ ਗੋਲੀ ਲੱਗੀ ਹੈ, ਲੇਕਿਨ ਪੁਲਿਸ ਪੁੱਛਗਿੱਛ ਕਰ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਉਹਦੇ ਕੋਲੋਂ ਚਾਰ ਸੌ ਗ੍ਰਾਮ ਹੀਰੋਇਨ ਵੀ ਬਰਾਮਦ ਹੋਈ ਸੀ ਔਰ ਉਸ ਤੋਂ ਬਾਅਦ ਇੱਕ B M W ਵੀ ਬਰਾਮਦ ਹੋਈ ਸੀ। ਉਹ B M W ਵੀ ਕਿਹਦੀ ਹੈ, ਉਹਦੀ ਵੀ ਪੁਲਿਸ ਜਾਂਚ ਕਰ ਰਹੀ ਹੈ ਔਰ ਹੀਰੋਇਨ ਕਿੱਥੋਂ ਲੈ ਕੇ ਆਇਆ, ਉਹਦੇ ਵੀ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕ ਹੈ, ਉਹ ਵੀ ਪੁਲਿਸ ਜਿਹੜੀ ਹੈ ਜਾਂਚ ਕਰ ਰਹੀ ਹੈ।
ਜੀ
ਕਿਉਂਕਿ ਅੱਜ ਜਿਹੜੀ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਇਆ ਸੀਗਾ ਕਿ ਇੱਕ ਅਸਲਾ ਉਹਨੇ, ਪਿਸਟਲ ਉਹਨੇ ਜਿਹੜੀ ਹੈ ਛੁਪਾ ਕੇ ਰੱਖੀ ਹੋਈ ਸੀ ਇਸੇ ਜਗ੍ਹਾ ਤੇ।
ਜੀ ਜੀ
ਮੈਂ ਤੁਹਾਨੂੰ ਦਿਖਾਵਾਂਗਾ ਤਸਵੀਰਾਂ ਕਿ ਇਸੇ ਜਗ੍ਹਾ ਤੇ ਇਸ ਪੇੜ ਦੇ ਨੀਚੇ ਜਿਹੜੀ ਹੈ ਪਿਸਟਲ ਛੁਪਾ ਕੇ ਰੱਖੀ ਹੋਈ ਸੀ।
ਜੀ ਜੀ
ਜਦੋਂ ਹੀ ਉਹਨੇ ਪਿਸਟਲ ਕੱਢੀ, ਰਿਹਾ ਕਿ ਪਿਸਟਲ ਜਿਹੜੀ ਹੈ ਲੋਡ ਸੀਗੀ। ਲੋਡ ਹੋਣ ਦੇ ਕਾਰਨ ਜਿਹੜਾ ਗੁਰਦੀਪ ਸਿੰਘ ਮਾਨਾ ਸੀ, ਉਹਨੇ ਪੁਲਿਸ ਤੇ ਦੋ ਫਾਇਰ ਕੀਤੇ। ਦੋ ਫਾਇਰ ਕਰਨ ਤੋਂ ਬਾਅਦ ਜਿਹੜਾ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਜਿਸ ਦੇ ਦੌਰਾਨ ਉਹ ਜ਼ਖਮੀ ਹੋ ਗਿਆ ਔਰ ਉਸ ਨੂੰ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਗਿਆ। ਹਾਲਾਂਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਕਿਉਂਕਿ ਉਹਦਾ ਸਾਥੀ ਜਿਹੜਾ ਉਹ ਵੀ ਪੁਲਿਸ ਦੇ ਹਿਰਾਸਤ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ, ਇਸ ਟਾਈਮ ਇੱਥੇ ਪੁਲਿਸ ਮੌਜੂਦ ਹੈ, ਐਸਪੀ ਡੀ ਸਾਹਿਬ ਮੌਜੂਦ ਹੈ ਔਰ ਪੁਲਿਸ ਪਾਰਟੀ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ।
ਤਾਂ ਵੱਡੀ ਖਬਰ ਹੈ, ਮੋਗਾ 'ਚ ਪੁਲਿਸ ਤੇ ਬਦਮਾਸ਼ ਵਿਚਾਲੇ ਮੁਠਭੇੜ ਹੋਈ ਹੈ। ਦੱਸ ਦਈਏ ਕਿ ਕੱਲ੍ਹ ਹੀ ਪੁਲਿਸ ਵੱਲੋਂ ਏ ਕੈਟਾਗਰੀ ਦੇ ਗੈਂਗਸਟਰ ਗੁਰਦੀਪ ਸਿੰਘ ਮਾਨਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਸ਼ਹਿਰ ਦੇ ਵਿੱਚ B M W ਕਾਰ ਦੇ ਵਿੱਚ ਘੁੰਮ ਰਿਹਾ ਸੀ ਆਪਣੇ ਇੱਕ ਸਾਥੀ ਦੇ ਨਾਲ। ਕੱਲ੍ਹ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਦੇ ਕੋਲੋਂ ਚਾਰ ਸੌ ਗ੍ਰਾਮ ਹੈਰੋਇਨ ਤੇ ਹੋਰ ਇਤਰਾਜ਼ਯੋਗ ਸਮੱਗਰੀ ਮਿਲਦੀ ਹੈ ਤੇ B M W ਕਾਰ ਸਮੇਤ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਨਾਲ ਹੀ ਇਸ ਦੇ ਇੱਕ ਸਾਥੀ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ ਤੇ ਅੱਜ ਪੁਲਿਸ ਵੱਲੋਂ ਇਸ ਨੂੰ ਹਥਿਆਰਾਂ ਦੀ ਰਿਕਵਰੀ ਕਰਾਉਣ ਲਈ ਜੋ ਹੈ ਬਾਹਰ ਲਿਆਂਦਾ ਗਿਆ, ਜਿਸ ਦੌਰਾਨ ਇਸ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਜਾਂਦੀ ਹੈ ਤੇ ਪੁਲਿਸ ਦੀ ਜਵਾਬੀ ਫਾਇਰਿੰਗ 'ਚ ਇਹ ਕੈਟਾਗਰੀ ਦਾ ਗੈਂਗਸਟਰ ਗੁਰਦੀਪ ਸਿੰਘ ਮਾਨਾ ਜੋ ਹੈ ਜ਼ਖਮੀ ਹੋ ਗਿਆ। ਇਸ ਦੀ ਲੱਤ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਗੋਲੀ ਵੱਜੀ ਹੈ ਤੇ ਫਿਲਹਾਲ ਇਸ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਤੇ ਇੱਕ ਪਿਸਤੌਲ ਵੀ ਬਰਾਮਦ ਕੀਤੀ।